ਦੇਖੋ, ਪੰਜਾਬ ਦੇ ਵਿੱਚ ਤਾਂ ਤਕਰੀਬਨ ਸਾਰੀਆਂ ਸੜਕਾਂ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ, ਉੱਨੀ ਹਜ਼ਾਰ ਕਿਲੋਮੀਟਰ ਆ, ਸਾਰੀਆਂ ਦੀ ਅਸੀਂ ਰਿਪੇਅਰ ਸ਼ੁਰੂ ਕੀਤੀ ਆ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਤੋਂ ਉਦਘਾਟਨ ਕੀਤਾ ਸੀਗਾ ਔਰ ਸ- ਸਾਰੇ ਪੰਜਾਬ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਿਆ ਹੈ।
ਤੇ ਹੁਣ ਅੱਜ ਜਿਹੜੇ ਉਦਘਾਟਨ ਹੋਏ ਹੈ, ਇਹ ਕਿਹੜੇ ਕਿਹੜੀ ਸੜਕਾਂ ਤੇ ਨੇ?
ਅੱਜ ਅ, ਤਕਰੀਬਨ ਅਸੀਂ ਚਾਰ ਸੜਕਾਂ ਦਾ ਕਿਰਾਇਆ, ਇੱਕ ਤਾਂ ਅ, ਭੇੜਪੁਰਾ ਪਟਿਆਲਾ Samana ਰੋਡ ਤੋਂ ਭੇੜਪੁਰੇ ਤੱਕ, ਇੱਕ Samana ਅ, ਤੱਕ ਗੱਜੂ ਮਾਜਰੇ ਤੋਂ ਲੈ ਕੇ ਸਮਾਣੇ ਤੱਕ, ਜਿਹੜੀ ਇਹਦੇ ਵਿੱਚ ਪਿੰਡ ਆਉਂਦੇ ਨੇ ਅ, ਆਪਣੇ ਕੁਤਬਨਪੁਰ, ਅ, ਗੱਜੂ ਮਾਜਰਾ, ਲਲੋਚੀ, ਦਾਨੀਪੁਰ, ਮਾਜਰੀ, ਕੁਤਬਨਪੁਰ ਤੱਕ, ਇਹ ਸਾਰਾ ਕਰ ਰਹੇ ਹਾਂ। ਜਿਹੜੀ ਇਹ ਸੜਕ ਹੈ, ਇੱਥੋਂ ਲੈ ਕੇ ਅ, ਇਹਨੇ ਜਾਣਾ ਹੈ ਇਸ ਰੋਡ ਤੋਂ, ਸ- Samana ਪਟਿਆਲਾ ਰੋਡ ਤੋਂ ਧਨੌਰੀ ਵਾਇਆ ਫਤਿਹਪੁਰ, ਕਾਕੜਾ ਤੇ ਅੱਗੇ ਜਮਾਲਪੁਰ ਤੱਕ। ਇਹ ਤਕਰੀਬਨ ਸਾਢੇ ਛੇ ਕਿਲੋਮੀਟਰ, ਸਾਢੇ ਪੰਜ ਕਿਲੋਮੀਟਰ ਹੈ। ਦੂਜੀ ਸਾਢੇ ਤੇਰਾਂ ਕਿਲੋਮੀਟਰ ਸੀਗੀ ਔਰ ਅ, ਡੇਢ ਕਿਲੋਮੀਟਰ ਭੇੜਪੁਰੇ ਵਾਲੀ। ਸਾਰੀਆਂ ਅਸੀਂ ਕਰਵਾ। ਇਸ ਤੋਂ ਇਲਾਵਾ ਤਕਰੀਬਨ ਬਾਈ ਸੜਕਾਂ ਹੋਰ ਨੇ ਜਿਹੜੀਆਂ ਅਸੀਂ ਅਗਲੇ ਹਫਤੇ ਚਾਲੂ ਕਰਾ ਦਾਂਗੇ Samana ਹਲਕੇ ਦੀਆਂ, ਤੇ ਜਿਹੜੀਆਂ ਰਹਿ ਗਈਆਂ ਉਹ ਚਾਲੂ ਕਰਨ ਤੋਂ ਬਾਅਦ ਉਹ ਵੀ ਅਗਲੇ ਹਫਤੇ ਫਿਰ ਉਹ ਵੀ ਸ਼ੁਰੂ ਕਰਾਵਾਂਗੇ।
ਕਿੰਨਾ ਪੈਸਾ ਖਰਚ ਹੋ ਰਿਹਾ ਇਹਨਾਂ ਇਸ ਟੋਟਲ ਇਹਨਾਂ Samana ਏਰੀਆ ਵਿੱਚ?
ਤੁਸੀਂ ਮੇਰੇ ਤੋਂ ਇਹ ਨਾ ਪੁੱਛੋ ਪੈਸਾ ਕਿੰਨਾ ਖਰਚ ਹੋ ਰਿਹਾ, ਫਿਰ ਬਾਕੀ ਹਲਕੇ ਵਾਲੇ ਰੌਲਾ ਪਾ ਲੈਂਦੇ ਨੇ।
ਇਸ ਟਾਈਮ ਝੋਨੇ ਆ ਰਹੇ ਮੰਡੀਆਂ 'ਚ, ਅਬ ਤੱਕ ਕਿੰਨਾ ਕੁ ਝੋਨਾ ਮੰਡੀਆਂ 'ਚ ਆ ਚੁੱਕਿਆ, ਕਿਸ ਤਰ੍ਹਾਂ ਕੇ ਪ੍ਰਬੰਧ ਹੈ?
ਆ ਮੰਡੀਆਂ ਦੇ ਸਾਰੇ ਪ੍ਰਬੰਧ ਮੁਕੰਮਲ ਨੇ। ਤਕਰੀਬਨ ਅ, ਅਠਾਰਾਂ ਸੌ ਬਾਈ ਅਸੀਂ ਪਰਚੇਸ ਸੈਂਟਰ ਬਣਾਏ ਨੇ ਪੰਜਾਬ ਦੇ ਵਿੱਚ। ਸਾਡੇ ਕੋਲ ਪੰਜਾਹ ਹਜ਼ਾਰ ਕਰੋੜ ਦੀ ਸੀਸੀ ਲਿਮਟ ਆ ਚੁੱਕੀ ਹੈ ਔਰ ਸਾਨੂੰ ਉਮੀਦ ਹੈ ਕਿ ਇੱਕ ਸੌ ਅੱਸੀ ਬਿਆਸੀ ਲੱਖ ਮੀਟ੍ਰਿਕ ਟਨ ਝੋਨਾ ਪੰਜਾਬ ਦੇ ਵਿੱਚ ਆਊਗਾ। ਹੁਣ ਤੱਕ ਤਕਰੀਬਨ ਤੇਈ ਚੌਵੀ ਹਜ਼ਾਰ ਅ, ਮੀਟ੍ਰਿਕ ਟਨ ਆਇਆ, ਜਿਹਦੇ ਵਿੱਚੋਂ ਸੋਲਾਂ ਸਤਾਰਾਂ ਹਜ਼ਾਰ ਮੀਟ੍ਰਿਕ ਟਨ ਦੀ ਅਸੀਂ ਲਿਫਟਿੰਗ ਕਰਾਤੀ ਔਰ ਬਾਕੀ ਵੀ ਨਾਲ ਦੀ ਨਾਲ ਹੋ ਰਹੀ ਆ ਔਰ ਵਿਦਇਨ ਚੌਵੀ ਆਵਰ ਪੈਸੇ ਜਿਹੜੇ ਕਿਸਾਨ ਭਰਾਵਾਂ ਦੇ ਖਾਤੇ 'ਚ ਅਸੀਂ ਪਾ ਰਹੇ ਹਾਂ।
ਜਿਹੜੀ ਸੜਕਾਂ ਸ਼ੁਰੂ ਹੋ ਕਰ ਰਹੇ ਹੋ, ਕੋਈ ਟਾਈਮ ਬਾਉਂਡ ਰੱਖਿਆ ਜੀ, ਕਿੰਨੇ ਟਾਈਮ 'ਚ ਪੂਰੀ ਕਰ ਦਾਂਗੇ?
ਇਹ ਮੇਰਾ ਖਿਆਲ ਹੈ ਵਿਦਇਨ ਛੇ ਮੰਥ ਹੈ, ਪਰ ਉਹ ਤੋਂ ਪਹਿਲਾਂ ਹੀ ਕਰਾ ਦਾਂਗੇ ਇਹ ਪੂਰੀਆਂ, ਕਿਉਂਕਿ ਸਾਰਾ ਅ, ਕੰਮ ਅਸੀਂ ਚਾਹੁੰਦੇ ਹਾਂ ਤਸੱਲੀ ਨਾਲ ਹੋਵੇ। ਜਿੰਨੀਆਂ ਵੀ ਸੜਕਾਂ ਬਣਨਗੀਆਂ ਬਹੁਤ ਵਧੀਆ ਬਣਨਗੀਆਂ।
ਇਹ ਇਹਦੀ ਲਾਈਫ ਵੀ ਘੱਟੋ ਘੱਟ ਛੇ ਸਾਲ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਹੈ ਔਰ ਜਿਸ ਢੰਗ ਦੀਆਂ ਸੜਕਾਂ ਬਣ ਰਹੀਆਂ ਨੇ, ਮੇਰੇ ਖਿਆਲ ਇਸ ਤੋਂ ਵੀ ਵੱਧ ਚੱਲਣਗੀਆਂ।
ਚੇਅਰਮੈਨ ਸਾਹਿਬ, ਜਿਹੜੀ ਸੜਕਾਂ ਬਣਾਵਾਂਗੇ ਆਪਾਂ, ਸੜਕ ਨਾ ਟੁੱਟੇ, ਉਹਦੇ ਜਿਹੜੇ ਦੋਨੋਂ ਪਾਸੇ ਕਿਨਾਰੇ ਹੁੰਦੇ ਸੜਕਾਂ ਦੇ, ਉਸੇ ਕਰਕੇ ਸੜਕਾਂ ਟੁੱਟਦੀਆਂ, ਉਹਦੇ ਬਰਾਬਰ ਵੀ ਕੋਈ ਇੱਟਾਂ ਵਗੈਰਾ ਟਾਈਲਾਂ ਕੁਝ ਲਾਉਣਗੇ?
ਹਾਂਜੀ ਹਾਂਜੀ ਜਿੱਥੇ ਜਿੱਥੇ ਲੋੜ ਹੈ ਪੁਲੀਆਂ ਦੀ ਜਾਂ ਟਾਈਲਾਂ ਦੀ, ਉਹ ਅਸੀਂ ਲਵਾ ਰਹੇ ਹਾਂ ਨਾਲ, ਆਲਰੇਡੀ ਪ੍ਰੋਜੈਕਟ 'ਚ ਹੈਗਾ। ਕੋਈ ਮਤਲਬ ਵਧੀਆ ਢੰਗ ਨਾਲ ਸੜਕਾਂ ਬਣਾ ਰਹੇ ਹਾਂ, ਕਿਉਂਕਿ ਪਿਛਲੇ ਨੌਂ ਸਾਲਾਂ ਤੋਂ ਪੰਜਾਬ ਦੀਆਂ ਲਿੰਕ ਰੋਡ ਸੜਕਾਂ ਦੀ ਮੁਰੰਮਤ ਨਹੀਂ ਹੋਈ, ਜਿਹੜੀ ਹੁਣ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ। ਉੱਥੇ ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਸਾਡੇ ਜਿਹੜੇ ਪੀਡਬਲਯੂਡੀ ਮਿਨਿਸਟਰ ਨੇ ਈਟੀਓ ਸਾਹਿਬ ਸਰ ਹਰਭਜਨ ਸਿੰਘ ਜੀ, ਉਹ ਵੀ ਸੀਗੇ, ਮੈਂ ਵੀ ਸੀਗਾ। ਅਸੀਂ ਉੱਥੋਂ ਉਦਘਾਟਨ ਕਰਕੇ ਸ਼ੁਰੂ ਕੀਤਾ। ਸਾਰੇ ਪੰਜਾਬ ਦੇ ਵਿੱਚ ਅਸੀਂ ਬਣਵਾ ਰਹੇ ਹਾਂ।
ਕੇਂਦਰ ਸਰਕਾਰ ਵੱਲੋਂ ਕੋਈ ਪੈਸਾ ਆ ਰਿਹਾ ਪੰਜਾਬ ਵਾਸਤੇ ਕੋਈ?
ਤੁਸੀਂ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਤੱਕ ਕੇਂਦਰ ਸਰਕਾਰ ਨੇ ਪੰਜਾਬ ਨੂੰ ਇੱਕ ਰੁਪਈਆ ਨਹੀਂ ਦਿੱਤਾ। ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਹੈ ਪਚਾਸੀ ਸੌ ਕਰੋੜ ਰੁਪਈਆ, ਉਹ ਰੋਕੀ ਬੈਠੇ ਨੇ। ਅਸੀਂ ਉਹਦੇ ਵਾਸਤੇ ਬਾਰ-ਬਾਰ ਉਹਨਾਂ ਨੂੰ ਬੇਨਤੀ ਕੀਤੀ ਹੈ, ਪਰੰਤੂ ਉਹਨਾਂ ਨੇ ਦਿੱਤਾ ਨਹੀਂ। ਔਰ ਇਸ ਤੋਂ ਇਲਾਵਾ ਸਾਡਾ ਪੰਜਾਹ ਹਜ਼ਾਰ ਕਰੋੜ ਦਾ ਜੀਐਸਟੀ ਦਾ ਜਿਹੜਾ ਪੈਸਾ ਬਣਦਾ, ਉਹ ਵੀ ਰੋਕੀ ਬੈਠੇ ਨੇ। ਬਾਰਾਂ ਸੌ ਕਰੋੜ ਰੁਪਈਆ ਸਾਡਾ ਹੈਲਥ ਮਿਸ਼ਨ ਦਾ ਰੋਕੀ ਬੈਠੇ ਨੇ। ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਦਾ ਹੈ, ਪੰਜਾਬ ਦਾ ਹੱਕ ਹੈ, ਉਹਨੂੰ ਮਿਲਣਾ ਚਾਹੀਦਾ, ਉਹ ਮੋਦੀ ਸਾਹਿਬ ਰੋਕੀ ਬੈਠੇ ਨੇ। ਔਰ ਹੁਣ ਹੜ੍ਹ ਆਏ ਸੀਗੇ, ਪੰਜਾਬ ਦੇ ਬੱਚੇ ਬੱਚੇ ਨੇ ਜਿੰਨਾ ਯੋਗਦਾਨ ਸੀਗਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਉੱਥੇ ਕਿੰਨੇ ਪਚਾਸੀ ਸੌ ਕਿਲੋਮੀਟਰ ਤਾਂ ਉੱਥੇ ਸੜਕਾਂ ਹੀ ਬਰਬਾਦ ਹੋ ਗਈਆਂ, ਸਾਰੇ ਪਿੰਡ ਪੱਚੀ ਸੌ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਡਿਮੋਲਿਸ਼ ਹੋ ਗਏ ਔਰ ਸਕੂਲ, ਹਸਪਤਾਲ ਸਾਰਾ ਕੁਝ ਬਰਬਾਦ ਹੋ ਗਿਆ। ਪਰੰਤੂ ਮੋਦੀ ਸਾਹਿਬ ਨੇ ਸਾਨੂੰ ਸਿਰਫ ਸੋਲਾਂ ਸੌ ਕਰੋੜ ਰੁਪਏ ਦਿੱਤੇ ਨੇ, ਜਿਹੜੇ ਕਿ ਬਾਈ ਦੋ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਖਰਚਾ ਹੈ। ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਭਾਰਤ ਦੇ ਹਿੱਸਾ, ਇਸ ਤਰ੍ਹਾਂ ਨਾ ਕਰਨ, ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਇਸ ਮੌਕੇ। ਭਾਵੇਂ ਕਿ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ ਬੱਚੇ ਬੱਚੇ ਨੇ, ਐਨ ਆਰ ਆਈ ਭਰਾਵਾਂ ਨੇ, ਇੰਡਸਟਰੀਲਿਸਟਾਂ ਨੇ ਔਰ ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਲੋਕ ਆ ਕੇ ਮਦਦ ਕਰ ਰਹੇ ਨੇ। ਔਰ ਅਸੀਂ ਜਿਹੜਾ ਰੰਗਲਾ ਪੰਜਾਬ ਡਾਟ ਇਨ ਡਾਟ ਕਾਮ ਆਪਣਾ ਖਾਤਾ ਖੋਲ੍ਹਿਆ Sardar Bhagwant Singh Mann Chief Minister Relief Fund ਦੀ ਅਗਵਾਈ 'ਚ, ਉਹਦੇ ਵਿੱਚ ਕਰੋੜਾਂ ਰੁਪਏ ਰੋਜ਼ ਦੇ ਸ਼ਾਮਲ ਹੋ ਰਹੇ ਨੇ। ਅਸੀਂ ਮੰਡੀ ਬੋਰਡ ਵੱਲੋਂ ਵੀ ਸੰਤਾਲੀ ਲੱਖ ਪਹਿਲਾਂ ਦਿੱਤਾ ਸੀਗਾ ਪਿਛਲੀ ਵਾਰੀ, ਤੇ ਐਤਕੀ ਅਸੀਂ ਕੱਲ੍ਹ ਮੈਂ ਚੈੱਕ ਦੇ ਕੇ ਆਇਆ ਸੈਂਤੀ ਲੱਖ ਦਾ। ਤੇ ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਦੁੱਖ ਦੀ ਘੜੀ ਹੈ, ਸਾਡੇ ਭਰਾਵਾਂ ਦਾ ਦਰਦ ਸਮਝਦੇ ਹੋਏ ਸਭ ਨੂੰ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਠੀਕ ਹੈ ਸਰ, thank you.
ਦੇਖੋ, ਪੰਜਾਬ ਦੇ ਵਿੱਚ ਤਾਂ ਤਕਰੀਬਨ ਸਾਰੀਆਂ ਸੜਕਾਂ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ, ਉੱਨੀ ਹਜ਼ਾਰ ਕਿਲੋਮੀਟਰ ਆ, ਸਾਰੀਆਂ ਦੀ ਅਸੀਂ ਰਿਪੇਅਰ ਸ਼ੁਰੂ ਕੀਤੀ ਆ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਤੋਂ ਉਦਘਾਟਨ ਕੀਤਾ ਸੀਗਾ ਔਰ ਸ- ਸਾਰੇ ਪੰਜਾਬ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਿਆ ਹੈ।
ਤੇ ਹੁਣ ਅੱਜ ਜਿਹੜੇ ਉਦਘਾਟਨ ਹੋਏ ਹੈ, ਇਹ ਕਿਹੜੇ ਕਿਹੜੀ ਸੜਕਾਂ ਤੇ ਨੇ?
ਅੱਜ ਅ, ਤਕਰੀਬਨ ਅਸੀਂ ਚਾਰ ਸੜਕਾਂ ਦਾ ਕਰਾਇਆ। ਇੱਕ ਤਾਂ ਅ, ਭੇੜਪੁਰਾ ਪਟਿਆਲਾ Samana ਰੋਡ ਤੋਂ ਭੇੜਪੁਰੇ ਤੱਕ, ਇੱਕ Samana ਅ, ਤੱਕ ਗੱਜੂ ਮਾਜਰੇ ਤੋਂ ਲੈ ਕੇ ਸਮਾਣੇ ਤੱਕ, ਜਿਹੜੀ ਇਹਦੇ ਵਿੱਚ ਪਿੰਡ ਆਉਂਦੇ ਨੇ ਅ, ਆਪਣੇ ਕੁਤਬਨਪੁਰ, ਅ, ਗੱਜੂ ਮਾਜਰਾ, ਲਲੋਛੀ, ਦਾਨੀਪੁਰ, ਮਾਜਰੀ, ਕੁਤਬਨਪੁਰ ਤੱਕ ਇਹ ਸਾਰਾ ਕਰ ਰਹੇ ਹਾਂ। ਜਿਹੜੀ ਇਹ ਸੜਕ ਹੈ, ਇੱਥੋਂ ਲੈ ਕੇ ਅ, ਇਹਨੇ ਜਾਣਾ ਹੈ ਇਸ ਰੋਡ ਤੋਂ, ਸ- Samana ਪਟਿਆਲਾ ਰੋਡ ਤੋਂ ਧਨੌਰੀ ਵਾਇਆ ਫਤਿਹਪੁਰ, ਕਾਕੜਾ ਤੇ ਅੱਗੇ ਜਮਾਲਪੁਰ ਤੱਕ। ਇਹ ਤਕਰੀਬਨ ਸਾਢੇ ਛੇ ਕਿਲੋਮੀਟਰ, ਸਾਢੇ ਪੰਜ ਕਿਲੋਮੀਟਰ ਹੈ। ਦੂਜੀ ਸਾਢੇ ਤੇਰਾਂ ਕਿਲੋਮੀਟਰ ਸੀਗੀ ਔਰ ਅ, ਡੇਢ ਕਿਲੋਮੀਟਰ ਭੇੜਪੁਰੇ ਵਾਲੀ। ਸਾਰੀਆਂ ਅਸੀਂ ਕਰਵਾ। ਇਸ ਤੋਂ ਇਲਾਵਾ ਤਕਰੀਬਨ ਬਾਈ ਸੜਕਾਂ ਹੋਰ ਨੇ ਜਿਹੜੀਆਂ ਅਸੀਂ ਅਗਲੇ ਹਫਤੇ ਚਾਲੂ ਕਰਾ ਦਾਂਗੇ Samana ਹਲਕੇ ਦੀਆਂ, ਤੇ ਜਿਹੜੀਆਂ ਰਹਿ ਗਈਆਂ ਉਹ ਚਾਲੂ ਕਰਨ ਤੋਂ ਬਾਅਦ ਉਹ ਵੀ ਅਗਲੇ ਹਫਤੇ ਫਿਰ ਉਹ ਵੀ ਸ਼ੁਰੂ ਕਰਾਵਾਂਗੇ।
ਕਿੰਨਾ ਪੈਸਾ ਖਰਚ ਹੋ ਰਿਹਾ ਇਹਨਾਂ ਇਸ ਟੋਟਲ ਇਹਨਾਂ ਇਸ Samana ਏਰੀਆ ਵਿੱਚ?
ਤੁਸੀਂ ਮੇਰੇ ਤੋਂ ਇਹ ਨਾ ਪੁੱਛੋ ਪੈਸਾ ਕਿੰਨਾ ਖਰਚ ਹੋ ਰਿਹਾ, ਫਿਰ ਬਾਕੀ ਹਲਕੇ ਵਾਲੇ ਰੌਲਾ ਪਾ ਲੈਂਦੇ ਨੇ।
ਇਸ ਟਾਈਮ ਝੋਨੇ ਆ ਰਹੇ ਮੰਡੀਆਂ 'ਚ, ਅਬ ਤੱਕ ਕਿੰਨਾ ਕੁ ਝੋਨਾ ਮੰਡੀਆਂ 'ਚ ਆ ਚੁੱਕਿਆ, ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਆ ਮੰਡੀਆਂ ਦੇ ਸਾਰੇ ਪ੍ਰਬੰਧ ਮੁਕੰਮਲ ਨੇ। ਤਕਰੀਬਨ ਅ, ਅਠਾਰਾਂ ਸੌ ਬਾਈ ਅਸੀਂ ਪਰਚੇਸ ਸੈਂਟਰ ਬਣਾਏ ਨੇ ਪੰਜਾਬ ਦੇ ਵਿੱਚ। ਸਾਡੇ ਕੋਲ ਪੰਜਾਹ ਹਜ਼ਾਰ ਕਰੋੜ ਦੀ ਸੀਸੀ ਲਿਮਟ ਆ ਚੁੱਕੀ ਹੈ ਔਰ ਸਾਨੂੰ ਉਮੀਦ ਹੈ ਕਿ ਇੱਕ ਸੌ ਅੱਸੀ ਬਿਆਸੀ ਲੱਖ ਮੀਟ੍ਰਿਕ ਟਨ ਝੋਨਾ ਪੰਜਾਬ ਦੇ ਵਿੱਚ ਆਊਗਾ। ਹੁਣ ਤੱਕ ਤਕਰੀਬਨ ਤੇਈ ਚੌਵੀ ਹਜ਼ਾਰ ਅ, ਮੀਟ੍ਰਿਕ ਟਨ ਆਇਆ, ਜਿਹਦੇ ਵਿੱਚੋਂ ਸੋਲਾਂ ਸਤਾਰਾਂ ਹਜ਼ਾਰ ਮੀਟ੍ਰਿਕ ਟਨ ਦੀ ਅਸੀਂ ਲਿਫਟਿੰਗ ਕਰਾਤੀ ਔਰ ਬਾਕੀ ਵੀ ਨਾਲ ਦੀ ਨਾਲ ਹੋ ਰਹੀ ਆ ਔਰ ਵਿਦਇਨ ਚੌਵੀ ਆਵਰ ਪੈਸੇ ਜਿਹੜੇ ਕਿਸਾਨ ਭਰਾਵਾਂ ਦੇ ਖਾਤੇ 'ਚ ਅਸੀਂ ਪਾ ਰਹੇ ਹਾਂ।
ਜਿਹੜੀ ਸੜਕਾਂ ਸ਼ੁਰੂ ਹੋ ਕਰ ਰਹੇ ਹੋ, ਕੋਈ ਟਾਈਮ ਬਾਉਂਡ ਰੱਖਿਆ ਜੀ, ਕਿੰਨੇ ਟਾਈਮ 'ਚ ਪੂਰੀ ਕਰ ਦੇਣਗੇ?
ਇਹ ਮੇਰਾ ਖਿਆਲ ਹੈ ਵਿਦਇਨ ਛੇ ਮੰਥ ਹੈ, ਪਰ ਉਹ ਤੋਂ ਪਹਿਲਾਂ ਹੀ ਕਰਾ ਦਾਂਗੇ ਇਹ ਪੂਰੀਆਂ, ਕਿਉਂਕਿ ਸਾਰਾ ਅ, ਕੰਮ ਅਸੀਂ ਚਾਹੁੰਦੇ ਹਾਂ ਤਸੱਲੀ ਨਾਲ ਹੋਵੇ। ਜਿੰਨੀਆਂ ਵੀ ਸੜਕਾਂ ਬਣਨਗੀਆਂ ਬਹੁਤ ਵਧੀਆ ਬਣਨਗੀਆਂ। ਇਹ ਇਹਦੀ ਲਾਈਫ ਵੀ ਘੱਟੋ ਘੱਟ ਛੇ ਸਾਲ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਹੈ ਔਰ ਜਿਸ ਢੰਗ ਦੀਆਂ ਸੜਕਾਂ ਬਣ ਰਹੀਆਂ ਨੇ, ਮੇਰੇ ਖਿਆਲ ਇਸ ਤੋਂ ਵੀ ਵੱਧ ਚੱਲਣਗੀਆਂ।
ਚੇਅਰਮੈਨ ਸਾਹਿਬ, ਜਿਹੜੀ ਸੜਕਾਂ ਬਣਾਵਾਂਗੇ ਆਪਾਂ, ਸੜਕ ਨਾ ਟੁੱਟੇ, ਉਹਦੇ ਜਿਹੜੇ ਦੋਨੋਂ ਪਾਸੇ ਕਿਨਾਰੇ ਹੁੰਦੇ ਸੜਕਾਂ ਦੇ, ਉਸੇ ਕਰਕੇ ਸੜਕਾਂ ਟੁੱਟਦੀਆਂ, ਉਹਦੇ ਬਰਾਬਰ ਵੀ ਕੋਈ ਇੱਟਾਂ ਵਗੈਰਾ ਟਾਈਲਾਂ ਕੁਝ ਲਾਉਣਗੇ?
ਹਾਂਜੀ ਹਾਂਜੀ ਜਿੱਥੇ ਜਿੱਥੇ ਲੋੜ ਹੈ ਪੁਲੀਆਂ ਦੀ ਜਾਂ ਟਾਈਲਾਂ ਦੀ, ਉਹ ਅਸੀਂ ਲਵਾ ਰਹੇ ਹਾਂ ਨਾਲ, ਆਲਰੇਡੀ ਪ੍ਰੋਜੈਕਟ 'ਚ ਹੈਗਾ।
ਕੋਈ ਮਤਲਬ ਵਧੀਆ ਢੰਗ ਨਾਲ ਸੜਕਾਂ ਬਣਾ ਰਹੇ ਹਾਂ, ਕਿਉਂਕਿ ਪਿਛਲੇ ਨੌਂ ਸਾਲਾਂ ਤੋਂ ਪੰਜਾਬ ਦੀਆਂ ਲਿੰਕ ਰੋਡ ਸੜਕਾਂ ਦੀ ਮੁਰੰਮਤ ਨਹੀਂ ਹੋਈ, ਜਿਹੜੀ ਹੁਣ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ। ਉੱਥੇ ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਸਾਡੇ ਜਿਹੜੇ ਪੀਡਬਲਯੂਡੀ ਮਿਨਿਸਟਰ ਨੇ ਈਟੀਓ ਸਾਹਿਬ ਸਰ ਹਰਭਜਨ ਸਿੰਘ ਜੀ, ਉਹ ਵੀ ਸੀਗੇ, ਮੈਂ ਵੀ ਸੀਗਾ। ਅਸੀਂ ਉੱਥੋਂ ਉਦਘਾਟਨ ਕਰਕੇ ਸ਼ੁਰੂ ਕੀਤਾ। ਸਾਰੇ ਪੰਜਾਬ ਦੇ ਵਿੱਚ ਅਸੀਂ ਬਣਵਾ ਰਹੇ ਹਾਂ।
ਕੇਂਦਰ ਸਰਕਾਰ ਵੱਲੋਂ ਕੋਈ ਪੈਸਾ ਆ ਰਿਹਾ ਪੰਜਾਬ ਵਾਸਤੇ ਕੋਈ?
ਤੁਸੀਂ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਤੱਕ ਕੇਂਦਰ ਸਰਕਾਰ ਨੇ ਪੰਜਾਬ ਨੂੰ ਇੱਕ ਰੁਪਈਆ ਨਹੀਂ ਦਿੱਤਾ। ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਹੈ ਪਚਾਸੀ ਸੌ ਕਰੋੜ ਰੁਪਈਆ, ਉਹ ਰੋਕੀ ਬੈਠੇ ਨੇ। ਅਸੀਂ ਉਹਦੇ ਵਾਸਤੇ ਬਾਰ-ਬਾਰ ਉਹਨਾਂ ਨੂੰ ਬੇਨਤੀ ਕੀਤੀ ਹੈ, ਪਰੰਤੂ ਉਹਨਾਂ ਨੇ ਦਿੱਤਾ ਨਹੀਂ। ਔਰ ਇਸ ਤੋਂ ਇਲਾਵਾ ਸਾਡਾ ਪੰਜਾਹ ਹਜ਼ਾਰ ਕਰੋੜ ਦਾ ਜੀਐਸਟੀ ਦਾ ਜਿਹੜਾ ਪੈਸਾ ਬਣਦਾ, ਉਹ ਵੀ ਰੋਕੀ ਬੈਠੇ ਨੇ। ਬਾਰਾਂ ਸੌ ਕਰੋੜ ਰੁਪਈਆ ਸਾਡਾ ਹੈਲਥ ਮਿਸ਼ਨ ਦਾ ਰੋਕੀ ਬੈਠੇ ਨੇ। ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਦਾ ਹੈ, ਪੰਜਾਬ ਦਾ ਹੱਕ ਹੈ, ਉਹਨੂੰ ਮਿਲਣਾ ਚਾਹੀਦਾ, ਉਹ ਮੋਦੀ ਸਾਹਿਬ ਰੋਕੀ ਬੈਠੇ ਨੇ। ਔਰ ਹੁਣ ਹੜ੍ਹ ਆਏ ਸੀਗੇ, ਪੰਜਾਬ ਦੇ ਬੱਚੇ ਬੱਚੇ ਨੇ ਜਿੰਨਾ ਯੋਗਦਾਨ ਸੀਗਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਉੱਥੇ ਕਿੰਨੇ ਪਚਾਸੀ ਸੌ ਕਿਲੋਮੀਟਰ ਤਾਂ ਉੱਥੇ ਸੜਕਾਂ ਹੀ ਬਰਬਾਦ ਹੋ ਗਈਆਂ। ਸਾਰੇ ਪਿੰਡ, ਪੱਚੀ ਸੌ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਡਿਮੋਲਿਸ਼ ਹੋ ਗਏ ਔਰ ਸਕੂਲ, ਹਸਪਤਾਲ ਸਾਰਾ ਕੁਝ ਬਰਬਾਦ ਹੋ ਗਿਆ। ਪਰੰਤੂ ਮੋਦੀ ਸਾਹਿਬ ਨੇ ਸਾਨੂੰ ਸਿਰਫ ਸੋਲਾਂ ਸੌ ਕਰੋੜ ਰੁਪਏ ਦਿੱਤੇ ਨੇ, ਜਿਹੜੇ ਕਿ ਬਾਈ ਦੋ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਖਰਚਾ ਹੈ। ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਭਾਰਤ ਦੇ ਹਿੱਸਾ, ਇਸ ਤਰ੍ਹਾਂ ਨਾ ਕਰਨ, ਪੰਜਾਬ ਦੇ ਲੋਕਾਂ ਦੀ ਬਾਂਹ ਫੜਨ। ਇਸ ਮੌਕੇ ਭਾਵੇਂ ਕਿ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ ਬੱਚੇ ਬੱਚੇ ਨੇ, ਐਨ ਆਰ ਆਈ ਭਰਾਵਾਂ ਨੇ, ਇੰਡਸਟਰੀਲਿਸਟਾਂ ਨੇ ਔਰ ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਲੋਕ ਆ ਕੇ ਮਦਦ ਕਰ ਰਹੇ ਨੇ। ਔਰ ਅਸੀਂ ਜਿਹੜਾ ਰੰਗਲਾ ਪੰਜਾਬ ਡਾਟ ਇਨ ਡਾਟ ਕਾਮ ਆਪਣਾ ਖਾਤਾ ਖੋਲ੍ਹਿਆ ਸਰਦਾਰ Bhagwant Singh Mann Chief Minister Relief Fund ਦੀ ਅਗਵਾਈ 'ਚ, ਉਹਦੇ ਵਿੱਚ ਕਰੋੜਾਂ ਰੁਪਏ ਰੋਜ਼ ਦੇ ਸ਼ਾਮਲ ਹੋ ਰਹੇ ਨੇ। ਅਸੀਂ ਮੰਡੀ ਬੋਰਡ ਵੱਲੋਂ ਵੀ ਸੰਤਾਲੀ ਲੱਖ ਪਹਿਲਾਂ ਦਿੱਤਾ ਸੀਗਾ ਪਿਛਲੀ ਵਾਰੀ, ਤੇ ਐਤਕੀ ਅਸੀਂ ਕੱਲ੍ਹ ਮੈਂ ਚੈੱਕ ਦੇ ਕੇ ਆਇਆ ਸੈਂਤੀ ਲੱਖ ਦਾ। ਤੇ ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਦੁੱਖ ਦੀ ਘੜੀ ਹੈ, ਸਾਡੇ ਭਰਾਵਾਂ ਦਾ ਦਰਦ ਸਮਝਦੇ ਹੋਏ ਸਭ ਨੂੰ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਠੀਕ ਹੈ ਸਰ, thank you.